ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੀ ਤੁਸੀਂ ਆਪਣੀ ਜ਼ਿੰਦਗੀ ਤੋਂ ਪਰੇਸ਼ਾਨ ਹੈਗੇ ਹੋ? ਤੁਹਾਡੇ ਕੋਈ ਕੰਮ ਨਹੀਂ ਬਣਦਾ, ਕੰਮ ਰੁਕ ਜਾਂਦੇ ਆ, ਜਿਸ ਕੰਮ ਵਿੱਚ ਹੈਗੇ ਆ ਉਹ ਕੰਮ ਨਹੀਂ ਚੱਲਦਾ, ਨਵਾਂ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ 'ਚ ਅਸੀਂ ਫੇਲ ਹੋ ਜਾਂਦੇ ਆ, ਬਾਰ-ਬਾਰ ਅਸੀਂ ਆਪਣੇ ਕੰਮ ਬਦਲ ਰਹੇ ਆ, ਉਹਦੇ ਬਾਅਦ ਵੀ ਸਾਨੂੰ ਕੋਈ ਪ੍ਰੋਫਿਟ ਨਹੀਂ ਹੋ ਰਿਹਾ, ਇੱਥੋਂ ਤੱਕ ਕਿ ਸਾਡੇ ਘਰ ਦਾ ਖਰਚਾ ਵੀ ਸਹੀ ਨਹੀਂ ਚੱਲਦਾ ਪਿਆ, ਸਾਡੀਆਂ ਫੈਕਟਰੀਆਂ ਹੈਗੀਆਂ ਜਿਹੜੀਆਂ ਬੰਦ ਪਈਆਂ ਵਾ, ਗ੍ਰਾਹਕ ਨਹੀਂ ਹੈਗੇ, ਦੁਕਾਨਾਂ ਖਾਲੀ ਪਈਆਂ ਵਾ, ਬੰਦੇ ਸੋਚ ਸੋਚ ਕੇ ਡਿਪਰੈਸ਼ਨ ਵਿੱਚ ਚਲੇ ਗਏ ਆ, ਹਰ ਪਾਸਿਓਂ ਕੋਈ ਨਾ ਕੋਈ ਮੁਸੀਬਤ ਉਹਨਾਂ ਤੇ ਆ ਰਹੀ ਆ, ਬਾਰ-ਬਾਰ ਫਿਰ ਓਵਰ ਥਿੰਕਿੰਗ ਕਰਦੇ ਆ, ਸੋਚਦੇ ਰਹਿੰਦੇ ਆ, ਸੋਚਦੇ ਰਹਿੰਦੇ ਆ, ਸੋਚਦੇ ਸੋਚਦੇ ਉਹਨਾਂ ਜਿਸਮਾਨੀ ਬਿਮਾਰੀਆਂ ਲੱਗ ਜਾਂਦੀਆਂ, ਫਿਰ ਡਾਕਟਰਾਂ ਦੇ ਬਿੱਲ ਸ਼ੁਰੂ ਹੋ ਜਾਂਦੇ ਆ, ਹਸਪਤਾਲਾਂ ਦੇ ਧੱਕੇ ਖਾਣੇ ਸ਼ੁਰੂ ਹੋ ਜਾਂਦੇ ਆ। ਕੁੱਲ ਮਿਲਾ ਕੇ ਇਹ ਕਹਿ ਸਕਦੇ ਹੋ ਕਿ ਹਰ ਪਾਸਿਓਂ ਜਿੱਧਰ ਵੀ ਦੇਖਦੇ ਆ ਉਦੋਂ ਹੀ ਮੁਸੀਬਤ ਆਉਂਦੀ ਆ, ਔਰ ਮੁਸੀਬਤਾਂ ਨੂੰ ਇਹਨਾਂ ਦਾ ਘਰ ਨਾਲ ਇੰਨਾ ਪਿਆਰ ਹੋ ਗਿਆ ਕਿ ਸਾਰੀਆਂ ਮੁਸੀਬਤਾਂ ਇਹਨਾਂ ਦੇ ਘਰ ਹੀ ਇਕੱਠੀਆਂ ਹੋ ਰਹੀਆਂ ਆ ਕੇ। ਇਹ ਹਰ ਘਰ ਘਰ ਦੀ ਕਹਾਣੀ ਹੈਗੀ ਆ। ਸ਼ਾਇਦ ਹੀ ਕੋਈ ਗੁਰੂ ਦਾ ਸਿੱਖ ਵਾ ਜਾਂ ਗੁਰੂ ਦੇ ਆਸ਼ੀਰਵਾਦ ਨਾਲ ਗੁਰੂ ਦੇ ਪ੍ਰੇਮ ਵਿੱਚ ਹੋਵੇ ਜਾਂ ਗੁਰੂ ਦਾ ਪਿਆਰਾ ਹੋਵੇ, ਗੁਰੂ ਦਾ ਉਹਦੇ ਸਿਰ ਤੇ ਆਸ਼ੀਰਵਾਦ ਹੋਵੇ ਤੇ ਉਹ ਸੁਖੀ ਹੈਗਾ। ਸਾਡੇ ਜਿੰਨੇ ਵੀ ਤੁਸੀਂ ਇਹ ਦੇਖ ਲਓ ਜਿਹੜੇ ਸਾਡੇ ਸਟੇਜਾਂ ਤੇ ਆਉਂਦੇ, ਚਿੱਟੇ ਹਾਥੀ, ਬੂਬਨੇ, ਸਭ ਪਰੇਸ਼ਾਨ ਹੈਗੇ ਆ। ਔਰ ਇੱਥੋਂ ਸਾਡੇ ਬੂਬਨਿਆਂ ਨੂੰ ਇੰਨਾ ਨਹੀਂ ਪਤਾ ਕਿ ਗੁਰੂ ਗ੍ਰੰਥ ਸਾਹਿਬ ਕੀ ਆ, ਉਹਨੂੰ ਕਹਿੰਦੇ ਸ਼੍ਰੋਮਣੀ ਕਥਾਵਾਚਕ, ਫੁਕਰੀਆਂ ਹੀ ਮਾਰਦੇ ਰਹਿੰਦੇ ਆ ਉਹ ਆ ਕੇ। ਸਾਧ ਸੰਗਤ ਜੀ, ਹਰ ਪਾਸਿਓਂ ਤੁਹਾਡੇ ਰਸਤੇ ਬੰਦ ਹੋ ਗਏ ਆ। ਤੁਹਾਡੇ ਰਸਤੇ ਕਿਉਂ ਬੰਦ ਹੋਏ? ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਇਹ ਮੈਂ ਨਹੀਂ ਕਹਿੰਦਾ, ਗੁਰੂ ਸਾਹਿਬ ਕਹਿੰਦੇ ਆ। ਤੁਹਾਡੇ ਸਭ ਤੋਂ ਪਹਿਲਾ ਭਗਵਾਨ ਕੌਣ ਹੈ? ਤੁਹਾਡਾ ਪਹਿਲਾ ਗੁਰੂ ਕੌਣ ਹੈ? ਕੋਈ ਦੱਸੇਗਾ ਮੈਨੂੰ? ਚਲੋ ਮੈਂ ਅੱਜ ਤੁਹਾਨੂੰ Maha upaye ਦੇਣ ਲੱਗਾ ਇੱਕ, ਜਿਸ ਉਪਾਏ ਦੇ ਸਾਹਮਣੇ ਭਗਵਾਨ ਵੀ ਨਮਸਕਾਰ ਕਰਨਗੇ। ਔਰ ਇਸ ਨੁਕਤੇ ਨੂੰ ਅਗਰ ਤੁਸੀਂ ਸਹੀ ਤਰੀਕੇ ਨਾਲ ਇਸਤੇਮਾਲ ਕੀਤਾ ਤੇ ਤੁਹਾਨੂੰ ਕਰੋੜਪਤੀ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਪਹਿਲਾ ਆਸ਼ੀਰਵਾਦ ਆਪਣੇ ਮਾਂ ਪਿਓ ਦਾ ਹੁੰਦਾ ਹੈ, ਦੂਜਾ ਆਸ਼ੀਰਵਾਦ ਸਾਡੇ ਗੁਰੂ ਦਾ ਹੁੰਦਾ ਹੈ। ਮੇਰਾ ਗੁਰੂ ਤੇ ਗੁਰੂ ਗ੍ਰੰਥ ਸਾਹਿਬ ਹੈ, ਤੁਹਾਡਾ ਕੌਣ ਹੈ? ਸੂਰਜ ਪ੍ਰਕਾਸ਼ ਹੈ ਜਾਂ ਜਿਹੜੇ ਆ ਪਖੰਡੀ ਬਾਬੇ ਬੈਠੇ ਉਹ ਆ, ਮੈਨੂੰ ਨਹੀਂ ਪਤਾ। ਲਓ ਜੀ ਨੁਸਖਾ ਸੁਣੋ। ਸਭ ਤੋਂ ਪਹਿਲਾਂ ਤੇ ਤੁਸੀਂ ਇੱਕ ਮਟਕੀ ਲੈਣੀ ਆ ਜਿਹਦੇ ਵਿੱਚ ਕਿ ਦੋ ਕੁ ਕਿਲੋ ਦੁੱਧ ਆ ਜਾਵੇ, ਇਸ ਤਰ੍ਹਾਂ ਦੀ।
ਇਹ ਛੋਟੀ ਹੈਗੀ ਹੈ, ਇਹਦੇ ਨਾਲ ਦੀ ਹੀ ਵੱਡੀ ਲੈਣੀ ਤੇ ਮੂੰਹ ਬਣਿਆ ਹੋਵੇ। ਤੇ ਇਹਦੇ ਵਿੱਚ ਤੁਸੀਂ ਆਪਣੀ ਦੇਸੀ ਗਾਂ ਦਾ ਦੁੱਧ ਲਿਆਉਣਾ ਹੈਗਾ, ਗਊਸ਼ਾਲਾ ਤੋਂ ਮਿਲ ਜਾਏਗਾ। ਫਿਰ ਇਹਦੇ ਉੱਤੇ ਚਿੱਟਾ ਹੀ ਕੱਪੜਾ ਪਾ ਕੇ ਇਹਨੂੰ ਮੌਲੀ ਨਾਲ ਬੰਨ੍ਹ ਦੇਣਾ, ਉੱਪਰੋਂ ਬੰਨ੍ਹ ਕੇ ਇਹਨੂੰ ਰੱਖ ਦੇਣਾ, ਚਾਹੇ ਫਰਿੱਜ 'ਚ ਰੱਖ ਦਿਓ, ਚਾਹੇ ਐਸੀ ਜਗ੍ਹਾ ਰੱਖੇ ਦੁੱਧ ਫਟੇ ਨਾ, ਦੁੱਧ ਖਰਾਬ ਨਾ ਹੋਏ। ਸਵੇਰੇ ਜਦੋਂ ਇਸ਼ਨਾਨ ਕਰ ਲਓ, ਤੁਹਾਡੇ ਮਾਤਾ ਪਿਤਾ ਇਸ਼ਨਾਨ ਕਰ ਲੈਣ ਤੇ ਮਾਤਾ ਪਿਤਾ ਨੂੰ ਇੱਕ ਆਸਨ ਤੇ ਬਿਠਾਓ। ਜਿਹੜੇ ਤੁਸੀਂ ਦੇਖਦੇ ਨਾ ਅੱਜ ਕੱਲ੍ਹ ਸੜਕਾਂ 'ਤੇ ਜੋ ਲੱਸੀ ਵੇਚਦੇ, ਉਹਨਾਂ ਕੋਲ ਇੱਕ ਤਾਬੜਾ ਜਿਹਾ ਹੁੰਦਾ ਵਾ ਜਾਂ ਤਸਲਾ ਜਿਹਾ ਹੁੰਦਾ ਜਿਹਦੇ 'ਚ ਦਹੀਂ ਜਮਾਉਂਦੇ ਆ, ਉਸ ਤਰ੍ਹਾਂ ਦਾ ਇੱਕ ਮਿੱਟੀ ਦਾ ਲੈਣਾ ਹੈ। ਇਹ 'ਚ ਕਿਤੇ ਵੀ ਤੁਸੀਂ ਧਾਤੂ ਜਾਂ ਮੈਟਲ ਦਾ ਇਸਤੇਮਾਲ ਨਹੀਂ ਕਰਨਾ। ਫਿਰ ਤੁਸੀਂ ਕੀ ਕਰਨਾ ਹੈ, ਉਹ ਜਦ ਤੁਸੀਂ ਮਿੱਟੀ ਦਾ ਭਾਂਡਾ ਲਿਆ, ਉਹ ਮਾਤਾ ਦੇ ਪੈਰਾਂ ਥੱਲੇ ਰੱਖ ਦੇਣਾ ਹੈ। ਉਸ ਤੋਂ ਬਾਅਦ ਮਾਤਾ ਨੂੰ ਜਿੱਦਾਂ ਅਸੀਂ ਗੁਰਦੁਆਰੇ ਜਾ ਕੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜਾਂ ਗੋਲਕ ਦੇ ਅੱਗੇ ਜਿੱਦਾਂ ਮੱਥਾ ਟੇਕਦੇ ਨੇ, ਇੱਦਾਂ ਆਪਣੇ ਮਾਤਾ ਨੂੰ ਮੱਥਾ ਟੇਕਣਾ ਹੈ। ਮੱਥਾ ਟੇਕ ਕੇ ਉਹਨਾਂ ਦੇ ਪੈਰ ਉਸ ਤਸਲੇ ਵਿੱਚ ਰੱਖਣੇ ਆ। ਜਿਹੜਾ ਰਾਤੀ ਦੁੱਧ ਲੈ ਕੇ ਆਏ ਸੀ ਨਾ ਦੇਸ ਦੇਸੀ ਗਾਂ ਵਾਲਾ, ਉਹ ਦੁੱਧ ਲੈ ਆਉਣਾ ਹੈ, ਕੱਪੜਾ ਹਟਾਉਣਾ ਹੈ, ਉਹ 'ਚੋਂ ਅੱਧੇ ਦੁੱਧ ਨਾਲ ਆਪਣੀ ਮਾਂ ਦੇ ਪੈਰ ਧੋਣੇ ਆ। ਚੰਗੀ ਤਰ੍ਹਾਂ ਪੈਰ ਧੋ ਕੇ ਫਿਰ ਉਹਨਾਂ ਦੇ ਪੈਰ ਆਪਣੇ ਪੱਟ 'ਤੇ ਰੱਖ ਲਓ। ਨਵੇਂ ਤੌਲੀਏ ਨਾਲ ਜਾਂ ਨਵੇਂ ਕੱਪੜੇ ਨਾਲ ਉਹਨਾਂ ਦੇ ਪੈਰ ਪੂੰਝਣੇ ਆ। ਚੰਗੀ ਤਰ੍ਹਾਂ ਪੈਰ ਸੁਕਾ ਕੇ ਆਪਣੇ ਮੱਥੇ ਨੂੰ ਲਾਉਣੇ ਆ। ਉਸ ਤਰ੍ਹਾਂ ਹੀ ਫਿਰ ਆਪਣੇ ਪਿਤਾ ਦੇ ਨਾਲ ਕਰਨਾ ਹੈਗਾ। ਅਗਰ ਪਿਤਾ ਨਹੀਂ ਹੈ ਤੇ ਮਾਤਾ ਹੀ ਹੈ। ਅਗਰ ਮਾਤਾ ਪਿਤਾ ਨਹੀਂ ਹੈ, ਵੱਡਾ ਭਰਾ ਹੋ ਸਕਦਾ, ਭਰਾ ਭਰਜਾਈ ਹੋ ਸਕਦੇ ਆ, ਵੱਡੀ ਭੈਣ ਹੋ ਸਕਦੀ ਆ, ਇਹਨਾਂ ਕੋਲ ਆਸ਼ੀਰਵਾਦ ਲੈਣਾ ਹੈ। ਇਹੀ ਪ੍ਰਕਿਰਿਆ ਇਸਤੇਮਾਲ ਕਰਨੀ ਹੈ। ਉਸ ਤੋਂ ਬਾਅਦ ਆਪਣੇ ਮਨ ਦੇ ਵਿੱਚ ਵਾਹਿਗੁਰੂ ਨੂੰ ਕਹਿਣਾ ਕਿ ਤੇਰਾ ਸ਼ੁਕਰ ਆ ਕਿ ਮੈਨੂੰ ਪ੍ਰਤੱਖ ਮੇਰੇ ਭਗਵਾਨ ਦਿਖਾਈ ਦੇ ਰਹੇ ਆ, ਕਿਉਂਕਿ ਮਾਂ ਜਿਹੜੀ ਹੈ ਨਾ ਉਹ ਭਗਵਾਨ ਆ, ਉਹਨੇ ਸਾਨੂੰ ਜਨਮ ਦਿੱਤਾ ਹੈਗਾ। ਅਸੀਂ ਉਸ ਭਗਵਾਨ ਨੂੰ ਤੇ ਦੇਖਿਆ ਨਹੀਂ ਕਦੀ, ਸਾਡੇ ਸਾਹਮਣੇ ਇਹੀ ਭਗਵਾਨ ਆ ਜਿਹੜੀ ਸਾਨੂੰ ਇਸ ਦੁਨੀਆ 'ਤੇ ਲੈ ਕੇ ਆਈ ਆ। ਮਗਰ ਅੱਜ ਅਸੀਂ ਆਪਣੇ ਭਗਵਾਨ ਨੂੰ ਹੀ ਬੇਇੱਜ਼ਤੀ ਕਰਦੇ ਹਾਂ। ਚਲੋ, ਇਹ ਕਰਨ ਤੋਂ ਬਾਅਦ ਜਿਹੜਾ ਦੁੱਧ ਹੈਗਾ ਉਹਨੂੰ ਕਿਸੇ ਭਾਂਡੇ 'ਚ ਪਾ ਲਓ ਤੇ ਕੁੱਤਿਆਂ ਨੂੰ ਪਿਲਾ ਦਿਓ, ਬਿੱਲੀਆਂ ਨੂੰ ਪਿਲਾ ਦਿਓ, ਸੁੱਟਣਾ ਨਹੀਂ, ਦੇਖਣਾ। ਔਰ ਸਵੇਰੇ ਉੱਠ ਕੇ ਹਰ ਰੋਜ਼ ਆਪਣੇ ਮਾਤਾ ਪਿਤਾ ਨੂੰ ਪੈਰੀ ਹੱਥ ਜ਼ਰੂਰ ਲਗਾਓ। ਨੂੰਹ ਵੀ ਲਗਾਵੇ, ਪੁੱਤਰ ਵੀ ਲਗਾਵੇ।
ਕਿਉਂ? ਇਹ ਸਾਡੇ ਭਗਵਾਨ ਹੈ। ਪਰ ਇੰਨਾ ਕੁ ਕਰ ਲਓ, ਦੁਨੀਆ ਦੇ ਕੋਈ ਵੀ ਐਸਾ ਕੰਮ, ਤੁਹਾਡੇ ਕੰਮ ਨਹੀਂ ਚੱਲਦੇ, ਕੰਮ ਰੁਕੇ ਹੋਏ ਆ, ਪੈਸਾ ਨਹੀਂ ਆ ਰਿਹਾ, ਬੱਚੇ ਕਹਿਣਾ ਨਹੀਂ ਮੰਨ ਰਹੇ, ਜੋ ਵੀ ਤੁਹਾਡੇ ਤੇ ਪਰੇਸ਼ਾਨੀਆਂ ਹੈਗੀਆਂ, ਉਹ ਸਾਰੀਆਂ ਹੌਲੀ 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 ਸਾਫ਼ ਹੋ ਜਾਣਗੀਆਂ। ਆਸ਼ੀਰਵਾਦ ਭਗਵਾਨ ਦਾ। ਕਰਕੇ ਦੇਖੋ, ਤੁਹਾਡੀ ਜ਼ਿੰਦਗੀ ਨਾ ਬਦਲ ਜਾਏ ਤਾਂ ਮੈਨੂੰ ਕਹਿਣਾ। ਅੱਜ ਮੈਂ ਤੁਹਾਨੂੰ ਇਹ ਜੋ ਉਪਾਅ ਦਿੱਤਾ ਹੈ, ਕਰੋ ਔਰ ਤੁਹਾਡੀ ਇੰਨੀ ਹਿਸਾਬ ਕਿਤਾਬ ਬਣ ਜਾਏਗਾ ਕਿ ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਕਰਕੇ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।